ਲੋਕ ਵੀ ਜਾਣਨਾ ਚਾਹੁੰਦੇ ਨੇ ਕਿ ਵਾਕਈ
ਕਿ ਵੀ ਮੈਂ ਸੰਵਿਧਾਨ ਦੀ ਸਹੁੰ ਚੁੱਕਦਾ ਹਾਂ ਕਿ ਨਹੀਂ ਚੁੱਕਦਾ ਹਾਂ।
ਹਾਂ ਕਿ ਉਹਨਾਂ ਨੇ ਬੋਲਿਆ ਹੈ ਕਿ ਮੈਂ ਅੰਮ੍ਰਿਤਪਾਲ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕਦਾ ਹਾਂ।
ਅੰਦਰ ਵੀ ਗਏ ਨੇ ਉਹਨਾਂ ਨੂੰ ਲੈ ਕੇ ਅੰਦਰ, ਉਹਨਾਂ ਨੂੰ ਸੰਵਿਧਾਨ ਦੀ ਕਹਿ ਕੇ ਸਹੁੰ ਚੁੱਕੀ ਹੈ ਕਿ ਮਨਾ ਕਰਕੇ ਬਾਹਰ ਆ ਗਏ ਨੇ। ਹਾਲੀ ਇਹ ਕੋਈ ਖਬਰ ਨਹੀਂ ਆਈ ਹੈ ਵੈਸੇ, ਪਰ ਹਾਲੀ ਆਫੀਸ਼ੀਅਲੀ ਤਾਂ ਕੋਈ ਖਬਰ ਹੀ ਨਹੀਂ ਆਈ।
ਦੇਖੋ, ਹਲਫ ਲੈਣ ਤੋਂ ਬਾਅਦ ਉਹਨਾਂ ਨੂੰ ਸੇਫ ਹਾਊਸ ਲਿਜਾਇਆ ਗਿਆ ਇੱਕ ਵੱਡੇ ਕਾਫਿਲੇ ਦੇ ਵਿੱਚ।
ਹੁਣ ਤਾਂ ਟੁੱਟ ਹੀ ਗਿਆ ਜੀ, ਜੇ ਸਹੁੰ ਚੁੱਕੀ ਹੈ ਫਿਰ ਇੰਡੀਆ ਦੇ ਪੰਜਾਬ ਦੇ ਸੰਵਿਧਾਨ ਦੇ ਅੰਡਰ ਹੀ ਚੱਕੀ ਹੈ।
ਹੂੰ
ਹੀਟ ਆਫ ਜਿਹੜੀ ਇਮੋਸ਼ਨ ਹੁੰਦੀ ਹੈ ਕਿ ਵੀ ਗੁੱਸੇ 'ਚ ਜਾਂ ਕੁਛ ਵੀ ਕਹਿ ਤਿਆ ਕਿ ਉਹ ਪੰਜਾਬ ਜੀ ਪਾਕਿਸਤਾਨ ਦਾ ਜੀ, ਇਹ ਪੰਜਾਬ ਇੰਡੀਆ ਦਾ, ਤੁਸੀਂ ਜੰਮੇ ਪਲੇ ਇੱਥੇ ਕਿ
ਜੀ। ਕਿ ਇਸ ਸਭ ਦੇ ਵਿਚਕਾਰ ਉਹਨਾਂ ਦੇ ਮਾਤਾ ਜੀ ਨੇ ਕਿਹਾ ਕਿ ਭਾਈ ਅਸੀਂ ਖਾਲਿਸਤਾਨ ਵਗੈਰਾ ਕੁਝ ਵੀ ਨਹੀਂ ਮੰਗਦੇ।
ਹਾਂ ਵੀ ਤਾਂ ਮੰਗਦੇ ਹੀ ਨਹੀਂ।
ਬਿਲਕੁਲ, ਕਹਿੰਦੇ ਕਿ ਗੱਲ ਕਹਿੰਦੀ ਆ ਕਿ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕਢਾਵਾਂਗੀ।
ਪ੍ਰਦੀਪ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਪੰਜਾਬ ਨਹੀਂ ਬਚਾਉਣਾ ਸੀ, ਪੰਜਾਬ ਦੀ ਨੌਜਵਾਨੀ ਬਚਾਉਣੀ ਜ਼ਰੂਰੀ ਹੈ।
ਹੂੰ
ਇਹ ਤੁਸੀਂ ਫਿਰ ਆਪਣੇ ਆਪ ਨਾਲ ਨਹੀਂ, ਤੁਸੀਂ ਪੰਜਾਬ ਦੀ ਜਨਤਾ ਨਾਲ ਵੀ ਧੋਖਾ ਕਰ ਰਹੇ ਹੋ।
ਫੌਜਾਂ ਚੱਲਦੀਆਂ ਸੀ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾਲ ਲੈ ਕੇ ਚੱਲਦੀਆਂ ਸੀ ਕਿ ਸਾਡੇ ਤੇ ਉਹਨਾਂ ਦਾ ਹੱਥ ਹੈ, ਅਸੀਂ ਉਹਨਾਂ ਦੀ ਓਟ ਦੇ ਵਿੱਚ ਆ।
ਹੂੰ ਕਿ ਜੇ ਇਹ ਕਿਸੇ ਨੇ ਵੀ ਕਿਹਾ ਹੈ ਕਿ ਮੁਗਲਾਂ ਦੇ ਟਾਈਮ ਮਹਾਰਾਜ ਗ੍ਰੰਥ ਸਾਹਿਬ ਅੱਗੇ ਚੱਲਦੇ ਸੀ, ਮੁਗਲਾਂ ਦੇ ਟਾਈਮ ਗ੍ਰੰਥ ਸਾਹਿਬ ਨਹੀਂ ਸੀ।
ਹੂੰ
ਗੁਰੂ ਮਹਾਰਾਜ ਨੂੰ ਲੜਾਈ ਵੇਲੇ ਨਹੀਂ ਨਾਲ ਅੱਗੇ ਅੱਗੇ ਰੱਖਦੇ ਸੀਗੇ ਜਿੱਥੇ ਤੀਰ ਤਲਵਾਰਾਂ ਚੱਲਦੀਆਂ ਹੋਣ।
ਜੀ। ਹੂੰ
ਦਿੱਲੀ ਮੋਰਚਾ ਲੱਗਿਆ ਸੀ, ਕਿਸਾਨੀ ਮੋਰਚਾ, ਤੇ ਉੱਥੇ ਉਹਨਾਂ ਨੇ ਪੂਰਾ ਦਰਬਾਰ ਸਾਹਿਬ ਮਹਾਰਾਜ ਦਾ ਲਗਾਇਆ ਹੋਇਆ ਸੀਗਾ, ਕਿਉਂਕਿ ਉਹਨਾਂ ਨੇ ਪਾਠ ਪੂਜਾ ਕਰਨੀ ਹੋਈ ਹੈ।
ਹੂੰ ਜੀ ਜੀ। ਹੂੰ
ਇਸ ਕਰਕੇ ਕਈ ਚੀਜ਼ਾਂ ਐਸੀਆਂ ਜਿਹੜੀਆਂ ਕਿ ਮਰਿਆਦਾ ਦੇ ਵਿੱਚ ਹੀ ਰਹਿਣ, ਕਿਸੇ ਵੀ ਧਰਮ ਦੀ ਹੋਵੇ ਮਰਿਆਦਾ ਦੇ ਵਿੱਚ ਰਹਿਣੀ ਚਾਹੀਦੀ ਹੈ।
ਹੂੰ ਹੂੰ ਪਿਤਾ ਅਤੇ ਉਹਨਾਂ ਦੇ ਚਾਚਾ ਜੋ ਨੇ ਉਹਨਾਂ ਨੇ ਮੁਲਾਕਾਤ ਕੀਤੀ ਹੈ, ਪਰ ਇਸ ਮੁਲਾਕਾਤ ਦੇ ਵਿੱਚ ਕੀ ਕੁਝ ਗੱਲਾਂ ਹੋਈਆਂ ਉਹ ਹਲੇ ਬਾਹਰ ਆਉਣਾ ਬਾਕੀ ਹੈ।
ਹਾਂਜੀ
ਉਹ ਆਪਣੇ ਹਲਕੇ ਵਿੱਚ ਵੀ ਨਹੀਂ ਵਿਚਰ ਸਕਦੇ ਤੇ ਭਾਵੇਂ ਉਹਨਾਂ ਨੂੰ ਚਾਰ ਦਿਨਾਂ ਦੀ ਇਹ ਰਾਹਤ ਮਿਲੀ ਹੈ, ਪਰ ਉਹਦੇ ਵਿੱਚ ਇੱਕ ਪੁਆਇੰਟ ਇਹ ਵੀ ਸੀ ਕਿ ਜਿੱਦਾਂ ਹੀ ਸਹੁੰ ਚੁੱਕ ਲੈਂਦੇ ਨੇ ਉਦਾਂ ਹੀ ਵਾਪਸ ਜਾਣਗੇ।
ਬਿਲਕੁਲ ਜੀ। ਹੂੰ ਹੂੰ ਚਾਰ ਦਿਨ ਐਕਸਟਰਾ ਦਿੱਤੇ ਸੀਗੇ ਕਿ ਵੈਦਰ ਦੇ ਉਹਦੇ ਕਰਕੇ ਕਿ ਕੋਈ ਵੀ ਟੈਕਨੀਕਲ ਗਲਿਚ ਨਾ ਆ ਜਾਏ।
ਹੂੰ Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Political Hub ਦੇ ਵਿੱਚ।
ਮੈਂ ਸਰਬਜੀਤ ਸਿੰਘ।
Political Hub ਦੇ ਵਿੱਚ ਅੱਜ ਗੱਲ ਕਰਾਂਗੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਅੱਜ ਦਿੱਲੀ ਪਹੁੰਚੇ ਨੇ ਹਲਫ ਲੈਣ ਦੇ ਲਈ ਮੈਂਬਰ ਪਾਰਲੀਮੈਂਟ ਵਜੋਂ।
ਬਿਲਕੁਲ ਜੀ, ਅੱਜ ਉਹਨਾਂ ਨੂੰ ਲਿਆਇਆ ਗਿਆ, ਸਵੇਰੇ ਚਾਰ ਵਜੇ ਉੱਥੋਂ ਚੱਲੇ ਸੀ ਏਅਰ ਫੋਰਸ ਦੇ ਸਪੈਸ਼ਲ ਪਲੇਨ ਤੋਂ, ਤੇ ਚਾਰ ਦਿਨ ਦੀ ਪੈਰੋਲ ਮਿਲੀ ਹੈ ਤੇ ਅੱਜ ਉਹਨਾਂ ਨੇ ਸਹੁੰ ਚੁੱਕ ਲਿੱਤੀ ਹੈ ਸਪੀਕਰ ਸਾਹਿਬ ਦੇ ਕਮਰੇ 'ਚ ਜਾ ਕੇ।
ਜੀ। ਹੂੰ ਜੀ। ਹੂੰ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ,
ਬਣ ਚੁੱਕੇ ਨੇ ਜੀ, ਆਫੀਸ਼ੀਅਲੀ ਅੱਜ ਇੰਡਕਟ ਹੋ ਗਏ ਨੇ ਜੀ।
ਜੀ।
ਅੱਜ ਉਸ ਕਨਸਟੀਟਿਊਸ਼ਨ ਦੀ ਸਹੁੰ ਚੁੱਕ ਲਿੱਤੀ ਜਿਹਦੇ ਸਭ ਨੂੰ ਇੱਕ ਉਹ ਸੀਗਾ ਕਿ ਵੀ ਉਹ ਕੀ ਕਹਿਣਗੇ।
ਹੂੰ ਇਹ ਤਾਂ ਹਲੇ ਕੁਐਸਚਨ ਹੈ ਜੀ, ਇਹ ਹਲੇ ਸਵਾਲ ਹੈ, ਕਿਉਂਕਿ ਕੋਈ ਵੀ ਵੀਡੀਓ ਜਾਰੀ ਨਹੀਂ ਹੋਈ ਹਲੇ ਤੱਕ, ਕੁਝ ਵੀ ਕੋਈ ਵੀ ਐਵੀਡੈਂਸ ਇਹ ਬਾਹਰ ਨਹੀਂ ਆਇਆ ਕਿ ਉਹ ਇਹ ਬੋਲੇ ਨੇ।
ਬਿਲਕੁਲ ਜੀ,
ਲੋਕ ਵੀ ਜਾਣਨਾ ਚਾਹੁੰਦੇ ਨੇ ਕਿ ਵਾਕਈ
ਕਿ ਵੀ ਮੈਂ ਸੰਵਿਧਾਨ ਦੀ ਸਹੁੰ ਚੁੱਕਦਾ ਹਾਂ ਕਿ ਨਹੀਂ ਚੁੱਕਦਾ ਹਾਂ।
ਹਾਂ ਕਿ ਉਹਨਾਂ ਨੇ ਬੋਲਿਆ ਹੈ ਕਿ ਮੈਂ ਅੰਮ੍ਰਿਤਪਾਲ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕਦਾ ਹਾਂ।
ਪਰ ਉਹੀ ਗੱਲ ਹੈ ਪ੍ਰਦੀਪ, ਹਾਲੀ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਸਹੁੰ ਚੁੱਕੀ ਵੀ ਹੈ ਕਿ ਨਹੀਂ ਚੁੱਕੀ।
ਦੇਖੋ ਜੀ, ਖਬਰਾਂ ਤਾਂ ਹੁਣ ਹਰ ਪਾਸੇ ਆ ਰਹੀਆਂ ਨੇ।
ਨਹੀਂ ਆਏ ਤਾਂ ਜ਼ਰੂਰ ਨੇ, ਅੰਦਰ ਵੀ ਗਏ ਨੇ ਉਹਨਾਂ ਨੂੰ ਲੈ ਕੇ ਅੰਦਰ, ਉਹਨਾਂ ਨੂੰ ਸੰਵਿਧਾਨ ਦੀ ਕਹਿ ਕੇ ਸਹੁੰ ਚੁੱਕੀ ਹੈ ਕਿ ਮਨਾ ਕਰਕੇ ਬਾਹਰ ਆ ਗਏ ਨੇ।
ਹੂੰ ਹੂੰ
ਹਾਲੀ ਇਹ ਕੋਈ ਖਬਰ ਨਹੀਂ ਆਈ ਹੈ ਵੈਸੇ।
ਦੇਖੋ ਦੇਖੋ ਜੀ, ਮਨਾ ਕਰਨ ਦੀ ਤਾਂ ਹਲੇ ਕੋਈ ਖਬਰ ਨਹੀਂ ਆਈ, ਪਰ ਇਹ ਖਬਰ ਜ਼ਰੂਰ ਚੱਲ ਰਹੀ ਹੈ ਹਰ ਟੈਲੀਵਿਜ਼ਨ ਤੇ ਕਿ ਉਹਨਾਂ ਨੇ ਸਹੁੰ ਚੁੱਕ ਲਈ ਹੈ।
ਹਾਂਜੀ, ਨਹੀਂ ਇਹ ਤਾਂ ਕਿਹਾ, ਹਾਂ ਬਿਲਕੁਲ, ਕਿਉਂਕਿ ਉਹਨਾਂ ਨੂੰ ਲਿਆਂਦਾ ਹੀ ਸਹੁੰ ਚੁੱਕਣ ਵਾਸਤੇ ਗਿਆ ਸੀਗਾ, ਪਰ ਹਾਲੀ ਆਫੀਸ਼ੀਅਲੀ ਤਾਂ ਕੋਈ ਖਬਰ ਹੀ ਨਹੀਂ ਆਈ।
ਹੂੰ ਦੇਖੋ ਜੀ, ਇਹਦੇ ਵਿੱਚ ਹੁਣ ਗੱਲਾਂ ਇਹ ਨੇ ਕਿ Media ਦੇ ਉੱਤੇ ਪਾਬੰਦੀ ਹੈ, ਨਾ ਤਾਂ ਤੁਸੀਂ ਵੀਡੀਓ ਦਿਖਾ ਸਕਦੇ ਉਹਨਾਂ ਦੀ ਤੇ ਨਾ ਕੋਈ ਤਸਵੀਰ ਸਾਂਝੀ ਕੀਤੀ ਹੀ ਜਾ ਸਕਦੀ।
ਬਿਲਕੁਲ ਜੀ, ਦਸ ਸ਼ਰਤਾਂ ਸੀਗੀਆਂ, ਨਾ ਉਹ ਕਿਸੇ ਨੂੰ ਬਿਆਨ ਦੇ ਸਕਦੇ ਹੈ,
ਹੂੰ ਉਹ ਅਫੀਸ਼ੀਅਲੀ ਕੋਈ ਬਿਆਨ ਨਹੀਂ ਦੇ ਸਕਦੇ।
ਨਾ ਕਿਸੇ ਨੂੰ ਮਿਲ ਸਕਦੇ, ਸਿਵਾਏ ਦੋ ਮੈਂਬਰਾਂ ਤੋਂ, ਆਪਣੇ ਫਾਦਰ ਨੂੰ ਤੇ ਆਪਣੇ ਚਾਚਾ ਜੀ ਨੂੰ ਮਿਲਣ ਦੀ ਇਜਾਜ਼ਤ ਮਿਲੀ ਹੈ।
ਜੀ ਜੀ ਪ੍ਰਾਪਤ ਜਾਣਕਾਰੀ ਤਾਂ ਇਹ ਕਹਿੰਦੀ ਹੈ ਕਿ ਉਹਨਾਂ ਦੇ ਪਿਤਾ ਨੇ ਅੱਠ ਨਾਮ ਦਿੱਤੇ ਸੀ ਜੋ ਅੰਮ੍ਰਿਤਪਾਲ ਸਿੰਘ ਨੂੰ ਮਿਲਣਾ ਚਾਹੁੰਦੇ ਸੀ, ਪਰ ਇਜਾਜ਼ਤ ਕੇਵਲ ਦੋ ਤਿੰਨ ਜਾਣਿਆਂ ਨੂੰ ਹੀ ਦਿੱਤੀ ਗਈ ਹੈ।
ਬਿਲਕੁਲ ਜੀ, ਬਿਲਕੁਲ ਜੀ,
ਤੇ ਹਲਫ ਲੈਣ ਤੋਂ ਬਾਅਦ ਉਹਨਾਂ ਨੂੰ ਸੇਫ ਹਾਊਸ ਲਿਜਾਇਆ ਗਿਆ ਇੱਕ ਵੱਡੇ ਕਾਫਿਲੇ ਦੇ ਵਿੱਚ, ਔਰ ਇਹ ਕਾਫਲਾ ਉਹਨਾਂ ਦਾ ਨਹੀਂ ਸੀ, ਇਹ ਉਹ ਸਿਕਿਉਰਿਟੀ ਸੀ ਜੋ ਇਸ ਗੱਲੋਂ ਲਿਆਂਦੀ ਗਈ ਸੀ ਕਿ ਕਿਤੇ ਅੰਮ੍ਰਿਤਪਾਲ ਹੋਰੀ ਜਾਂ ਉਹਨਾਂ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦਾ ਕੋਈ ਘਟਨਾਕ੍ਰਮ ਉੱਥੇ ਨਾ ਘਟ ਜਾਵੇ।
ਬਹੁਤ ਹਾਈ ਸਿਕਿਉਰਿਟੀ 'ਚ ਉਹਨਾਂ ਨੂੰ ਲੈ ਕੇ ਆਏ ਨੇ। ਬਿਲਕੁਲ ਜੀ, ਸਖਤ ਆਦੇਸ਼ ਸੀਗਾ ਕਿ ਪੰਜਾਬ ਗਵਰਨਮੈਂਟ ਜਿਹੜੀ ਹੈ ਸਾਰਾ ਖਰਚਾ ਬੇਅਰ ਕਰੇਗੀ ਉਹਨਾਂ ਨੂੰ ਲੈ ਕੇ ਆਉਣ ਦਾ, ਉਹਨਾਂ ਨੂੰ ਲੈ ਕੇ ਜਾਣ ਦਾ, ਉਹਨਾਂ ਦੀ ਸਾਰੀ ਸੁਰੱਖਿਆ ਦਾ।
ਜੀ। ਹੂੰ
ਅਤੇ S S S P rural Amritsar ਜਿਹੜੇ ਹੈਗੇ ਨੇ, ਉਹਨਾਂ ਦੀ ਖਾਸ ਡਿਊਟੀ ਸੀਗੀ ਨਾਲ ਲੱਗੀ ਹੋਈ ਹੈ ਕਿ ਪੂਰਾ ਸਾਰਾ ਇੰਤਜ਼ਾਮ ਦੇਖਣ ਵਾਸਤੇ, ਕਿਉਂਕਿ ਬਹੁਤ ਹਾਈ ਸਿਕਿਉਰਿਟੀ 'ਚ ਉਹਨਾਂ ਨੂੰ ਲੈ ਕੇ ਆਏ ਨੇ ਸਿਕਿਉਰਿਟੀ 'ਚ।
ਜੀ ਜੀ ਹੂੰ
ਦੂਜੀ ਗੱਲ ਬੁਲਟ ਪ੍ਰੂਫ ਗੱਡੀਆਂ 'ਚ ਕਿ ਕੋਈ ਵੀ ਮਿਸ ਹੈਪਨਿੰਗ ਨਾ ਹੋ ਜਾਏ ਜਾਂ ਕੋਈ ਵੀ ਸ਼ਰਾਰਤੀ ਅਨਸਰ ਕੋਈ ਡਿਸਟਰਪਸ਼ਨ ਨਾ ਪੈਦਾ ਕਰੇ।
ਹੂੰ ਜੀ ਜੀ ਤਾਂ ਮੈਂ ਫੇਰ ਉਹੀ ਗੱਲ ਦੁਹਰਾਉਣਾ ਚਾਹਾਂਗਾ ਇੱਕ ਵਾਰੀ ਫੇਰ ਕਿ ਹਰ ਸ਼ਖਸ ਇਹ ਜਾਣਨ ਦੇ ਵਿੱਚ ਅੱਜ ਦਿਲਚਸਪੀ ਵਿਖਾ ਰਿਹਾ ਹੈ ਕਿ ਕੀ ਪਹਿਲਾਂ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹਿਣ ਵਾਲੇ ਕਿ ਮੈਂ ਤਾਂ ਪੰਜਾਬ ਦਾ ਵਾਸੀ ਹਾਂ, ਮੈਂ ਭਾਰਤ ਦਾ ਵਾਸੀ ਨਹੀਂ, ਉਹ ਭਾਰਤ ਦਾ ਸੰਵਿਧਾਨ ਮੰਨ ਕੇ ਉਹਦੀ ਸਹੁੰ ਚੁੱਕਣਗੇ?
ਕੀ ਬਿਲਕੁਲ ਜੀ, ਉਹਨਾਂ ਦੇ ਮੈਂ ਪ੍ਰਦੀਪ ਉਹੀ ਤਾਂ ਕਹਿ ਰਿਹਾ ਵਾਂ, ਸੋਚਣ ਵਾਲੀ ਗੱਲ ਇਹ ਹੈ ਕਿ ਅੰਦਰ ਸਹੁੰ ਚੁੱਕੀ ਵੀ ਕਿ ਨਹੀਂ ਚੁੱਕੀ।
ਹੂੰ ਹੁਣ Media ਚੈਨਲ ਨੇ, ਵੱਡੇ ਵੱਡੇ ਅਦਾਰੇ ਨੇ, ਉਹ ਕਿਸ ਆਧਾਰ ਦੇ ਉੱਪਰ?
ਅਜ਼ੰਪਸ਼ਨਸ ਕਿ ਵੀ ਹਾਂ ਉਹਨਾਂ ਨੂੰ ਲੈ ਕੇ ਸਹੁੰ ਚੁੱਕਣ ਵਾਸਤੇ ਲੈ ਕੇ ਆਏ ਨੇ।
ਹੂੰ
ਹੁਣ ਕੀ ਉਹਨਾਂ ਨੇ ਇਹ ਕਿਹਾ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੇ ਦਾਇਰੇ 'ਚ ਹਰ ਕੰਮ ਕਰਾਂਗਾ, ਕਾਨੂੰਨ ਦੇ ਔਰ ਸੰਵਿਧਾਨ ਦੇ ਦਾਇਰੇ 'ਚੋਂ ਬਾਹਰ ਕੋਈ ਕੰਮ ਨਹੀਂ ਕਰਾਂਗਾ।
ਹੂੰ ਹੂੰ ਦੇਖੋ ਜੀ, ਅਮੂਮਨ ਤਾਂ ਕੀ ਹੁੰਦਾ ਕਿ ਜਦੋਂ ਕੋਈ ਐਦਾਂ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਕਿਸੇ ਨੇ ਹਲਫ ਲੈਣਾ, ਚਾਹੇ ਕੈਬਿਨ ਦੇ ਵਿੱਚ ਹੀ ਲੈਣਾ, ਸਪੀਕਰ ਸਾਹਿਬ ਨੂੰ ਮਿਲਣਾ, ਤਾਂ ਤਸਵੀਰਾਂ ਤੇ ਵੀਡੀਓਜ਼ ਤਾਂ ਜ਼ਰੂਰ ਬਾਹਰ ਆਉਂਦੀਆਂ ਨੇ।
ਮੈਂ ਉਹੀ ਕਹਿ ਰਿਹਾ ਨਾ ਜੀ, ਪਰ ਇੰਨੀ ਗੁਪਤ ਸ਼ਬਦ ਦਵਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਸੀ। ਜਦ ਅੰਦਰ ਲੈ ਆਈ ਗਏ ਸੀ ਪਾਰਲੀਮੈਂਟ ਹਾਊਸ ਵਿੱਚ, ਉੱਥੇ ਤਾਂ ਫਿਰ ਓਪਨ ਲਾਈਵ ਦਿਖਾਉਂਦੇ, ਉਹ ਤਾਂ ਉਹ ਤਾਂ ਫਿਰ ਲਾਈਵ ਦਿਖਾ ਸਕਦੇ ਸੀਗੇ,
ਬਿਲਕੁਲ। ਬਿਲਕੁਲ, ਲੋਕ ਵੀ ਵੇਖ ਲੈਂਦੇ,
ਲੋਕ ਵੀ ਦੇਖਦੇ। ਦੇਖੋ, ਖਡੂਰ ਸਾਹਿਬ ਵਿੱਚ ਤਾਂ ਬਕਾਇਦਾ ਲੱਡੂ ਵੰਡੇ ਗਏ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ।
ਬਿਲਕੁਲ। ਇੱਥੇ ਸਰਬਜੀਤ ਜੀ ਇਹ ਸੀਗਾ ਕਿ ਜੋ ਲੋਕ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੇ, ਉਹਨਾਂ ਦਾ ਇਹ ਵਹਿਮ ਟੁੱਟ ਜਾਣਾ ਸੀ, ਔਰ ਇਹ ਟੁੱਟਣਾ ਲਾਜ਼ਮੀ ਵੀ ਸੀ, ਜ਼ਰੂਰੀ ਸੀ।
ਹੁਣ ਤਾਂ ਟੁੱਟ ਹੀ ਗਿਆ ਜੀ, ਜੇ ਸਹੁੰ ਚੁੱਕੀ ਹੈ ਫਿਰ ਇੰਡੀਆ ਦੇ ਪੰਜਾਬ ਦੇ ਸੰਵਿਧਾਨ ਦੇ ਅੰਡਰ ਹੀ ਚੱਕੀ ਹੈ।
ਹੂੰ ਪਰ ਦੇਖੋ, ਸੱਤਰਾਂ ਦਾ ਉਹ ਅਸਰ ਨਹੀਂ ਪੈਂਦਾ ਜੋ ਚੈਨਲਾਂ ਵਾਲੇ ਦਿਖਾਉਂਦੇ ਨੇ।
ਬਿਲਕੁਲ ਜੀ,
ਜੋ ਇੱਕ ਵੀਡੀਓ ਵੇਖ ਕੇ ਲੋਕਾਂ ਦੇ ਦਿਲਾਂ ਨੂੰ ਤਸੱਲੀ ਮਿਲ ਜਾਂਦੀ ਹੈ ਨਾ, ਉਹ ਲਾਈਨਾਂ ਦੇ ਨਾਲ ਨਹੀਂ ਮਿਲਦੀ।
ਬਿਲਕੁਲ। ਦੇਖੋ, ਗੱਲਾਂ ਕਹਿਣ ਨੂੰ ਤਾਂ ਕਹਿੰਦੇ ਆ ਹੀਟ ਆਫ ਜਿਹੜੀ ਇਮੋਸ਼ਨ ਹੁੰਦੀ ਹੈ ਕਿ ਵੀ ਗੁੱਸੇ 'ਚ ਜਾਂ ਕੁਛ ਵੀ ਕਹਿ ਤਿਆ ਕਿ ਉਹ ਪੰਜਾਬ ਜੀ ਪਾਕਿਸਤਾਨ ਦਾ ਜੀ, ਇਹ ਪੰਜਾਬ ਇੰਡੀਆ ਦਾ।
ਜੀ।
ਤੁਸੀਂ ਜੰਮੇ ਪਲੇ ਇੱਥੇ, ਤੁਸੀਂ ਤੁਹਾਡੇ ਦਸ ਗੁਰੂ ਇੱਥੇ ਹੀ ਜੰਮੇ ਪਲੇ, ਤੁਸੀਂ ਇੱਥੇ ਦਾ ਪਾਸਪੋਰਟ ਲੈ ਕੇ ਬਾਹਰ ਗਏ, ਤੁਸੀਂ ਇੱਥੇ ਹੀ ਪੜ੍ਹੇ, ਤੇ ਫਿਰ ਤੁਸੀਂ ਇੰਡੀਆ ਦੇ ਹੀ ਹੋਏ ਨਾ, ਫਿਰ ਇਹ ਪੰਜਾਬ ਇੰਡੀਆ ਦਾ ਹੀ ਹੋਇਆ ਨਾ ਜੀ।
ਹੂੰ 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 ਬਿਲਕੁਲ ਜੀ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਮੈਂ ਇਸ ਇਹ ਪੰਜਾਬ ਇੰਡੀਆ ਦੇ ਅਧੀਨ ਹੈ ਤੇ ਮੈਂ ਇੱਥੇ ਦਾ ਕਨਸਟੀਟਿਊਸ਼ਨ ਨਹੀਂ ਮੰਨਦਾ?
ਅੱਛਾ, ਇਹ ਸਭ
ਔਰ ਅੱਜ ਸਹੁੰ ਵੀ ਉਸੇ ਕਨਸਟੀਟਿਊਸ਼ਨ ਦੀ ਚੱਕਣੀ ਪਈ।
ਬਿਲਕੁਲ, ਔਰ ਇਸ ਸਭ ਦੇ ਵਿਚਕਾਰ ਬਿਲਕੁਲ, ਮੈਂ ਉਹੀ ਕਹਿਣ ਵਾਲਾ ਸੀ ਕਿ ਇਸ ਸਭ ਦੇ ਵਿਚਕਾਰ ਉਹਨਾਂ ਦੇ ਮਾਤਾ ਜੀ ਨੇ ਇਹ ਕਿਹਾ ਕਿ ਭਾਈ ਅਸੀਂ ਖਾਲਿਸਤਾਨ ਵਗੈਰਾ ਕੁਝ ਵੀ ਨਹੀਂ ਮੰਗਦੇ।
ਹੁਣ ਤਾਂ ਉਹਨਾਂ ਦੀ ਮਾਤਾ ਜੀ ਨੇ ਵੀ ਬਿਆਨ ਦੇ ਦਿੱਤਾ ਕਿ ਹਾਂ ਵੀ ਤਾਂ ਮੰਗਦੇ ਹੀ ਨਹੀਂ ਬਈ, ਉਹ ਤਾਂ ਬੱਚਿਆਂ ਨੂੰ ਨਸ਼ਾ ਛੁਡਾਓ ਤੇ ਗਲਤ ਕੰਮਾਂ ਤੋਂ ਤੇ ਅੰਮ੍ਰਿਤ ਛਕਾਓ ਦੇ ਅਭਿਆਨ ਚਲਾ ਰਹੇ ਸੀਗੇ।
ਹੂੰ ਜੀ।
ਹੁਣ ਤਾਂ ਉਹਨਾਂ ਦੀ ਮਾਤਾ ਜੀ ਨੇ ਆਫੀਸ਼ੀਅਲ ਬਿਆਨ ਦੇ ਦਿੱਤਾ ਕਿ ਅਸੀਂ ਖਾਲਿਸਤਾਨ ਕਦੀ ਮੰਗਿਆ ਹੀ ਨਹੀਂ, ਨਾ ਸਾਨੂੰ ਚਾਹੀਦਾ ਸੀਗਾ।
ਹੂੰ ਹੂੰ
ਫਿਰ ਇਹਨਾਂ ਨੇ ਕਿਸ ਤਰ੍ਹਾਂ ਕਿਹਾ ਕਿ ਪੰਜਾਬ ਇਹ ਭਾਰਤ ਦਾ ਅੰਡਰ ਹੈ, ਅਧੀਨ ਹੈ?
ਹੂੰ ਜੀ।
ਤੇ ਇਹ ਉਹੀ ਗੱਲ ਨਹੀਂ, ਹੀਟ ਆਫ the moment 'ਚ ਕਿਹਾ ਜਾਂਦੀਆਂ ਕਈ ਗੱਲਾਂ, ਉਹ ਬਾਅਦ ਹੀ ਰਿਅਲਾਈਜ਼ ਹੁੰਦੀਆਂ ਕਿ ਓਵਰ ਹੋ ਗਿਆ।
ਬਿਲਕੁਲ, ਕਹਿੰਦੇ ਕਿ ਗੱਲ ਕਹਿੰਦੀ ਆ ਕਿ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕਢਾਵਾਂਗੀ।
ਬਿਲਕੁਲ ਜੀ,
ਤੇ ਇਹ ਗੱਲ ਉਦੋਂ ਕੱਢ ਤਾਂ ਦਿੱਤੀ ਗਈ ਕਿ ਚਲੋ ਹਾਂ, ਨਤੀਜੇ ਨਹੀਂ ਸੋਚੇ ਗਏ।
ਪਰ ਉਹਦਾ ਨਤੀਜੇ ਨਹੀਂ ਸੋਚੇ ਗਏ।
ਨਤੀਜੇ ਸੋਚਣੇ ਜ਼ਰੂਰੀ ਹੁੰਦੇ ਆ ਕਿ ਗੁੱਸੇ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦੇ ਰੋਸ ਦੇ ਵਿੱਚ ਕਹੀਆਂ ਗਈਆਂ ਗੱਲਾਂ ਦੇ ਨਤੀਜੇ ਆਖਿਰਕਾਰ ਮਾੜੇ ਹੋ ਸਕਦੇ ਆ।
ਬਿਲਕੁਲ ਜੀ। ਪ੍ਰਦੀਪ, ਸਭ ਤੋਂ ਪਹਿਲੀ ਗੱਲ ਹੈ ਇਹ ਹੈ ਕਿ ਪੰਜਾਬ ਨਹੀਂ ਬਚਾਉਣਾ ਸੀ, ਪੰਜਾਬ ਦੀ ਨੌਜਵਾਨੀ ਬਚਾਉਣੀ ਜ਼ਰੂਰੀ ਹੈ।
ਹੂੰ ਉਹ ਵੀ ਕੰਮ ਚੱਲ ਰਿਹਾ ਸੀ।
ਜੇ ਨੌਜਵਾਨੀ ਬਚਦੀ ਫਿਰ ਪੰਜਾਬ ਬਚਦਾ।
ਹੂੰ ਜੀ।
ਚਲੋ ਠੀਕ ਹੈ, ਤੁਸੀਂ ਅੰਮ੍ਰਿਤ ਛਕਾ ਰਹੇ ਹੋ, ਤੁਸੀਂ ਉਹਨਾਂ ਨੂੰ ਨਸ਼ਿਆਂ ਤੋਂ ਹਟਾ ਰਹੇ ਹੋ, ਬਹੁਤ ਵਧੀਆ, ਬੜੀ ਚੰਗੀ ਗੱਲ ਹੈ ਕਿ ਕਈ ਮਾਵਾਂ ਦੇ ਪੁੱਤ ਤੁਸੀਂ ਬਚਾ ਰਹੇ ਹੋ, ਪਰ ਤੁਸੀਂ ਕਿੱਥੇ ਪੋਲਿਟਿਕਸ ਵਿੱਚ ਉਤਰੇ?
ਚੰਗੀ ਗੱਲ ਹੈ। ਹੂੰ
ਬਾਣੀ ਦਾ ਜਾਪ ਕਰਦੇ, ਬੱਚਿਆਂ ਨੂੰ ਬਾਣੀ ਵੱਲ ਜੋੜਦੇ, ਬੱਚਿਆਂ ਨੂੰ ਗਲਤ ਰਸਤਿਆਂ ਤੋਂ ਹਟਾਉਂਦੇ, ਤੁਹਾਡਾ ਉਹ ਇੱਕ ਸਟੈਪ ਬੜਾ ਵਧੀਆ ਸੀਗਾ।
ਅੱਛਾ ਸੀ। ਹੂੰ
ਪਰ ਜਿੱਥੇ ਤੁਸੀਂ ਇਹ ਚੀਜ਼ਾਂ ਰੈਡੀਕਲ ਚੀਜ਼ਾਂ ਲਿਆਂਦੇ ਹੋ ਵਿੱਚ, ਇਹ ਤੁਸੀਂ ਫਿਰ ਆਪਣੇ ਆਪ ਨਾਲ ਨਹੀਂ, ਤੁਸੀਂ ਪੰਜਾਬ ਦੀ ਜਨਤਾ ਨਾਲ ਵੀ ਧੋਖਾ ਕਰ ਰਹੇ ਹੋ।
ਤੇ ਉੱਥੇ ਫਿਰ ਨਤੀਜੇ ਮਾੜੇ ਹੀ ਨਿਕਲੇ ਆ।
ਬਿਲਕੁਲ ਜੀ।
ਜਦੋਂ ਥਾਣੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਗਏ ਨੇ ਜ਼ਬਰਦਸਤ ਢੰਗ ਦੇ ਨਾਲ, ਉੱਥੇ ਕਿਰਪਾਨਾਂ ਵੀ ਚੱਲੀਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਸਾਰਾ ਕੁਝ ਹੋਇਆ, ਉਸ ਨੂੰ ਬੇਅਦਬੀ ਮੰਨਿਆ ਗਿਆ।
ਦੇਖ ਲਓ, ਬੇਅਦਬੀ ਬੇਅਦਬੀ ਹੋਈ ਮਹਾਰਾਜ ਦੀ, ਬੇਅਦਬੀ ਮੰਨਿਆ ਜਾਏ, ਮੰਨਿਆ ਹੋਈ ਬੇਅਦਬੀ ਜੀ। ਕਿਹੜਾ ਬੰਦਾ ਥਾਣੇ ਲੈ ਗਿਆ?
ਨਹੀਂ, ਤਰਕ ਤਰਕ ਇਹ ਦਿੱਤਾ ਗਿਆ ਸੀ ਕਿ ਜਦੋਂ ਪਹਿਲੋਂ ਮੁਗਲਾਂ ਦੇ ਵੇਲੇ ਫੌਜਾਂ ਚੱਲਦੀਆਂ ਸੀ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾਲ ਲੈ ਕੇ ਚੱਲਦੀਆਂ ਸੀ ਕਿ ਸਾਡੇ ਤੇ ਉਹਨਾਂ ਦਾ ਹੱਥ ਹੈ, ਅਸੀਂ ਉਹਨਾਂ ਦੀ ਓਟ ਦੇ ਵਿੱਚ ਆ।
ਹੂੰ
ਪਰ ਹੁਣ ਸਮਾਂ ਬਦਲ ਚੁੱਕਿਆ ਸਰਬਜੀਤ ਜੀ।
ਪਰ ਪ੍ਰਦੀਪ, ਇੱਕ ਗੱਲ ਹੋਰ ਹੈਗੀ ਹੈ, ਇਹਦੇ 'ਚ ਮੈਂ ਕਰੈਕਟ ਕਰਨਾ ਚਾਹੂੰਗਾ ਕਿ ਜੇ ਇਹ ਕਿਸੇ ਨੇ ਵੀ ਕਿਹਾ ਹੈ ਕਿ ਮੁਗਲਾਂ ਦੇ ਟਾਈਮ ਮਹਾਰਾਜ ਗ੍ਰੰਥ ਸਾਹਿਬ ਅੱਗੇ ਚੱਲਦੇ ਸੀਗੇ, ਮੁਗਲਾਂ ਦੇ ਟਾਈਮ ਗ੍ਰੰਥ ਸਾਹਿਬ ਨਹੀਂ ਸੀਗੇ, ਉਹਨਾਂ ਦੇ ਅੰਤ ਵੇਲੇ ਗੁਰੂ ਗ੍ਰੰਥ ਸਾਹਿਬ ਆਏ ਨੇ।
ਹੂੰ ਹੂੰ ਜੀ।
ਔਰ ਜਦ ਫੌਜ ਦੀ ਛਾਉ, ਜਿਹੜੀ ਛਾਉਣੀ ਹੁੰਦੀ ਹੈ ਸਾਡੇ ਸਿੰਘ ਸਾਹਿਬਾਨ ਦੀ, ਜਦ ਉਹ ਪੂਰੀ ਉਹਨਾਂ ਦੀ ਫੌਜ ਚੱਲਦੀ ਸੀ, ਕਿਧਰੇ ਵੀ ਕੈਂਪਿੰਗ ਕਰਦੀ ਸੀ, ਤੇ ਉਹ ਗੁਰੂ ਮਹਾਰਾਜ ਦਾ ਪ੍ਰਕਾਸ਼ ਨਾਲ ਕਰਕੇ ਚੱਲਦੇ ਸੀ, ਕਿਉਂਕਿ ਉਹ ਨਿਤਨੇਮ ਪ੍ਰਕਾਸ਼ ਕਰਦੇ ਸੀਗੇ, ਤੇ ਉਹਦੇ 'ਚ ਉਹ ਕੋਈ ਲੜਾਈ ਵੱਲੇ ਨਹੀਂ ਨਾਲ ਚੱਕ ਕੇ ਲੈ ਜਾਂਦੇ ਸੀਗੇ।
ਹੂੰ ਜੀ, ਹੂੰ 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 ਕਰਦੇ ਸੀ ਉੱਥੇ ਜੀ। ਹੂੰ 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 ਬਿਲਕੁਲ।
ਗੁਰੂ ਮਹਾਰਾਜ ਨੂੰ ਉਹ ਲੜਾਈ ਵੱਲੇ ਨਹੀਂ ਨਾਲ ਅੱਗੇ ਅੱਗੇ ਰੱਖਦੇ ਸੀਗੇ ਜਿੱਥੇ ਤੀਰ ਤਲਵਾਰਾਂ ਚੱਲਦੀਆਂ ਹੋਣ।
ਜੀ। ਹੂੰ ਹੂੰ ਹੂੰ
ਉਹ ਤਾਂ ਅੱਜ ਵੀ ਉਹੀ ਗੱਲ ਹੈ, ਜਿੱਥੇ ਵੀ ਛਾਉਣੀ ਜਾਂ ਕੋਈ ਵੀ ਰੈਜੀਮੈਂਟ ਆਰਮੀ ਦੀ ਇੱਧਰ ਤੋਂ ਉੱਧਰ ਮੂਵ ਕਰਦੀ ਹੈ, ਅਗਰ ਉਹ ਸਿੱਖ ਰੈਜੀਮੈਂਟ ਹੈ, ਉਹ ਗੁਰੂ ਮਹਾਰਾਜ ਨੂੰ ਨਾਲ ਲੈ ਕੇ ਜਾਂਦੀ, ਉੱਥੇ ਸਥਾਪਿਤ ਕਰਦੀ ਹੈ ਤੇ ਉੱਥੇ ਪਾਠ ਪੂਜਾ ਹੁੰਦੀ ਹੈ।
ਨਿਹ ਨਿਹੰਗ ਫੌਜਾਂ ਇਦਾਂ ਹੀ ਕਰਦੀਆਂ ਹੁਣ ਵੀ।
ਨਿਹੰਗ ਫੌਜਾਂ ਇੱਦਾਂ ਹੀ ਹੁਣ ਵੀ ਐਂ ਕਰਦੀਆਂ।
ਜੀ।
ਦਿੱਲੀ ਮੋਰਚਾ ਲੱਗਿਆ ਸੀ, ਕਿਸਾਨੀ ਮੋਰਚਾ, ਤੇ ਉੱਥੇ ਉਹਨਾਂ ਨੇ ਪੂਰਾ ਦਰਬਾਰ ਸਾਹਿਬ ਮਹਾਰਾਜ ਦਾ ਲਗਾਇਆ ਹੋਇਆ ਸੀਗਾ, ਕਿਉਂਕਿ ਉਹਨਾਂ ਨੇ ਪਾਠ ਪੂਜਾ ਕਰਨੀ ਹੋਈ ਹੈ।
ਹੂੰ ਜੀ ਜੀ। ਹੂੰ
ਪਰ ਜਦ ਉਹ ਕਿਤੇ ਲੜਨ ਜਾਂਦੇ ਸੀਗੇ, ਉਦੋਂ ਨਹੀਂ ਉਹ ਮਹਾਰਾਜ ਨੂੰ ਨਾਲ ਲੈ ਕੇ ਜਾਂਦੇ ਸੀਗੇ।
ਜੀ।
ਔਰ ਅਗਰ ਇਹ ਚਲੋ ਅਗਰ ਉਹ ਗੱਲ ਵੀ ਆਪਾਂ ਰੱਖ ਲਈਏ, ਇਹ ਆਪਣੇ ਆਪ ਨੂੰ ਉਹਨਾਂ ਨਾਲ ਕੰਪੇਅਰ ਕਰਦੇ ਆ,
ਹੂੰ
ਇਹ ਆਪਣੇ ਆਪ ਨੂੰ ਉਹਨਾਂ ਨਾਲ ਕੰਪੇਅਰ ਕਰਦੇ, ਉਹ ਤਾਂ ਬਹੁਤ ਸੁੱਚੇ ਸੁੱਚੇ ਇਨਸਾਨ ਸੀਗੇ।
ਜੀ।
ਇਸ ਕਰਕੇ ਕਈ ਚੀਜ਼ਾਂ ਐਸੀਆਂ ਜਿਹੜੀਆਂ ਕਿ ਮਰਿਆਦਾ ਦੇ ਵਿੱਚ ਹੀ ਰਹਿਣ, ਕਿਸੇ ਵੀ ਧਰਮ ਦੀ ਹੋਵੇ, ਮਰਿਆਦਾ ਦੇ ਵਿੱਚ ਰਹਿਣੀ ਚਾਹੀਦੀ ਹੈ, ਮਰਿਆਦਾ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਉਹ ਚੀਜ਼।
ਹੂੰ ਹੂੰ ਜੀ। ਫਿਰ ਉਸੇ ਗੱਲ ਤੇ ਆਉਂਦੇ ਆ ਕਿ ਰੈਡੀਕਲ, ਤੁਸੀਂ ਕਿਹਾ ਕਿ ਇੱਕ ਰੈਡੀਕਲ ਹੋ ਕੇ ਚੱਲਣਾ, ਉਹਦਾ ਨੁਕਸਾਨ, ਉਹਦੇ ਨਤੀਜੇ ਆਪਾਂ ਸਾਰੇ ਵੇਖੇ ਨੇ।
ਬਿਲਕੁਲ ਜੀ,
ਖੈਰ, ਇਸ ਸਭ ਦੇ ਵਿਚਕਾਰ ਅੰਮ੍ਰਿਤਪਾਲ ਦੀ ਮੁਲਾਕਾਤ ਵੀ ਹੋ ਗਈ ਹੈ ਪਰਿਵਾਰ ਦੇ ਨਾਲ, ਪਿਤਾ ਅਤੇ ਉਹਨਾਂ ਦੇ ਚਾਚਾ ਜੋ ਨੇ ਉਹਨਾਂ ਨੇ ਮੁਲਾਕਾਤ ਕੀਤੀ ਹੈ।
ਹਾਂਜੀ।
ਪਰ ਇਸ ਮੁਲਾਕਾਤ ਦੇ ਵਿੱਚ ਕੀ ਕੁਝ ਗੱਲਾਂ ਹੋਈਆਂ, ਉਹ ਹਲੇ ਬਾਹਰ ਆਉਣਾ ਬਾਕੀ ਹੈ।
ਦੇਖੋ, ਹਾਲੇ ਤਾਂ ਕੋਈ ਵੀ ਗੱਲ ਬਾਹਰ ਆਏ ਆਂਦੀ ਨਹੀਂ ਪਈ, ਜਾਂ ਤਾਂ ਸਿਰਫ ਉਡੀਕ ਇਸ ਗੱਲ ਦੀ ਹੈ ਕਿ ਇਹ ਇੱਕ ਵਾਰੀ ਵਾਪਸ ਡਿਬਰੂਗੜ੍ਹ ਜੇਲ੍ਹ ਜਾਣ ਤਾਂ ਉਸ ਤੋਂ ਬਾਅਦ ਹਰ ਚੀਜ਼ ਰਿਲੀਜ਼ ਹੋਏਗੀ, ਕਿਉਂਕਿ ਉਹਨਾਂ ਦੀ ਸਹੁੰ ਚੁੱਕ ਜਿਹੜੀ ਹੋਈ ਹੈ ਉਹ ਵੀ ਦੀ ਵੀ ਵੀਡੀਓਗ੍ਰਾਫੀ ਤਾਂ ਅੰਦਰ ਹੋਈ ਹੋਣੀ ਹੀ ਹੋਣੀ ਹੈ, ਕਿਉਂਕਿ ਉਹ ਤਾਂ ਸਰਕਾਰੀ ਕੈਮਰਿਆਂ ਨੇ ਕੀਤੀ ਹੋਣੀ ਹੈ ਤੇ ਉਹ ਜਨਤਾ ਨੂੰ ਸਰਕਾਰ ਹੀ ਪੇਸ਼ ਕਰੇਗੀ।
ਹੂੰ ਜੀ। ਹੂੰ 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 ਜਦੋਂ ਜੇ ਸਰਕਾਰ ਦਾ ਮਨ ਹੋਇਆ ਤਾਂ ਕਰੇਗੀ, ਨਹੀਂ ਉਹਨਾਂ ਨੂੰ ਲਾਜ਼ਮੀ ਲੱਗਿਆ ਉਹ ਨਹੀਂ ਕਰਨਗੇ।
ਹਾਂਜੀ, ਪਰ ਦੇਖੋ, ਹੁਣ ਅਗਰ ਅਗਰ ਦੂਸਰੀ ਲਾਈਨ ਤੇ ਵੀ ਅਸੀਂ ਕਹੀਏ, ਅੰਮ੍ਰਿਤਪਾਲ ਸਿੰਘ ਹੁਣ ਇਲੈਕਟਿਡ ਮੈਂਬਰ ਆਫ ਪਾਰਲੀਮੈਂਟ ਨੇ ਗਵਰਨਮੈਂਟ ਆਫ ਇੰਡੀਆ 'ਚ,
ਹੂੰ ਜੀ।
ਹੁਣ ਉਹ ਸੰਵਿਧਾਨ ਦੇ ਅੰਡਰ ਮੈਂਬਰ ਆਫ ਪਾਰਲੀਮੈਂਟ ਅਗਰ ਉਹਨਾਂ ਨੇ ਸਹੁੰ ਲੈ ਲਿੱਤੀ ਹੈ, ਤੇ ਹੁਣ ਗੌਰਮੈਂਟ ਨੂੰ ਵੀ ਇੱਕ ਵਿਤਰਾ ਆਪਣਾ ਉਹਨਾਂ ਵੱਲ ਦਾ ਰੱਖਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਵੀ ਜਨਤਾ ਨੇ, ਦੇਸ਼ ਦੀ ਜਨਤਾ ਨੇ ਜਿੱਤ ਕੇ ਭੇਜਿਆ, ਖਡੂਰ ਸਾਹਿਬ ਦੀ ਜਨਤਾ ਨੇ ਜਿੱਤ ਕੇ ਭੇਜਿਆ।
ਹੂੰ ਹੂੰ ਬਿਲਕੁਲ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਕੰਮ ਕਰਨ ਦਾ।
ਬਿਲਕੁਲ ਜੀ,
ਉਹਨਾਂ ਨੂੰ ਆਪਣੇ ਖਡੂਰ ਸਾਹਿਬ ਹਲਕੇ ਦੇ ਵਿੱਚ ਵਿਚਰ ਹਾਂ ਵਿਚਰਨ ਦਾ ਮੌਕਾ ਮਿਲਣਾ ਚਾਹੀਦਾ, ਉੱਥੇ ਦੀਆਂ ਸਮੱਸਿਆਵਾਂ ਬਾਰੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਲੋਕਾਂ ਦੇ ਨਾਲ ਉਹਨਾਂ ਦਾ।
ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ। ਦੇਖੋ, ਗੱਲ ਉਹੀ ਆ ਜਾਂਦੀ ਹੈ, ਜਦ ਲੀਗਲ ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਤੁਸੀਂ ਇਲੈਕਸ਼ਨ ਲੜ ਸਕਦੇ ਹੋ, ਇਹਦਾ ਮਤਲਬ ਤਾਂ ਇਹੀ ਹੋਇਆ ਨਾ ਕਿ ਵੀ ਹਾਂ, ਗਵਰਨਮੈਂਟ ਆਫ ਇੰਡੀਆ ਨੇ ਇਜਾਜ਼ਤ ਦਿੱਤੀ ਹੈ।
ਹੂੰ ਹੂੰ ਜੀ।
ਮਤਲਬ ਸਾਡਾ ਕਨਸਟੀਟਿਊਸ਼ਨ ਕਹਿੰਦਾ ਹੈ, ਸੰਵਿਧਾਨ ਇਹ ਕਹਿੰਦਾ ਹੈ ਕਿ ਹਾਂ, ਜਦ ਤੱਕ ਪ੍ਰੂਵ ਨਹੀਂ ਹੁੰਦਾ ਬੰਦਾ ਇਲੈਕਸ਼ਨ ਲੜ ਸਕਦਾ ਹੈ, ਤੇ ਉਹਨਾਂ ਨੇ ਸਹੁੰ ਵੀ ਚੁੱਕ ਲਿੱਤੀ ਹੈ।
ਹੂੰ ਜੀ। ਪਰ ਇਸ ਸਭ ਦੇ ਵਿਚਕਾਰ ਐਨ ਐਸ ਏ 'ਚ ਵਾਧਾ ਵੀ ਕੀਤਾ ਗਿਆ।
ਨਹੀਂ, ਦੇਖੋ, ਉਹ ਚੀਜ਼ ਬਿਲਕੁਲ ਹੀ ਇੱਕ ਲੀਗਲ ਪ੍ਰੋਸੈਸ ਟੋਟਲੀ ਅਲੱਗ ਹੋ ਜਾਂਦਾ ਇਸ ਤੋਂ। ਉਹ ਇਸ ਕਰਕੇ ਅਲੱਗ ਹੋ ਜਾਂਦਾ ਹੈ ਕਿ ਐਨ ਐਸ ਏ ਜਿਹੜਾ ਹੁੰਦਾ ਪ੍ਰਪੋਜ਼ਡ ਹੁੰਦਾ ਹੈ ਬਾਈ ਸਟੇਟ ਗਵਰਨਮੈਂਟ, ਤੇ ਐਨ ਐਸ ਏ ਵਧੀ ਹੈ, ਵੱਧ ਕੇ ਇਹ ਨਹੀਂ ਹੈ ਕਿ ਵੀ ਇਹ ਬਾਅਦ ਵਿੱਚ ਟੁੱਟ ਨਹੀਂ ਸਕਦੀ ਜਾਂ ਕੁਝ ਨਹੀਂ, ਉਹ ਇੱਕ ਲੀਗਲ ਪ੍ਰੋਸੈਸ ਹੈ। ਪਰ ਹੁਣ Amritpal Singh member of parliament ਹੈ ਗਵਰਨਮੈਂਟ ਆਫ ਇੰਡੀਆ 'ਚ।
ਅੱਛਾ, ਜੇ ਗਵਰਨਮੈਂਟ ਆਫ ਇੰਡੀਆ ਇਹ ਆਰਡਰ ਕਰਦੀ ਹੈ ਕਿ ਅੰਮ੍ਰਿਤਪਾਲ ਨੂੰ ਉਸਦੇ ਹਲਕੇ ਦੇ ਵਿੱਚ ਭੇਜਿਆ ਜਾਵੇ, ਉਸ ਨੂੰ ਜ਼ਮਾਨਤ ਦਿੱਤੀ ਜਾਵੇ, ਤਾਂ ਕੀ ਸਟੇਟ ਗਵਰਨਮੈਂਟ ਉਸ ਨੂੰ ਚੈਲੰਜ ਕਰ ਸਕਦੀ ਹੈ?
ਹੂੰ ਹੂੰ ਸਟੇਟ ਗਵਰਨਮੈਂਟ ਚੈਲੰਜ ਕਰ ਸਕਦੀ ਹੈ ਜੀ, ਬਿਲਕੁਲ ਕਰੇ ਕਰ ਸਕਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਅਗਰ ਉਹ ਉਸ ਕਨਸਟੀਟਿਊਸ਼ਨ ਦੇ ਦਾਇਰੇ ਤੋਂ ਫਿਰ ਕੋਈ ਬਾਹਰ ਗੱਲ ਕਰਦੇ ਹੈ, ਕਿਉਂਕਿ ਇਹ ਸ਼ਰਤਾਂ ਅਗਰ ਅੰਮ੍ਰਿਤਪਾਲ ਸਿੰਘ ਬਾਹਰ ਆਂਦੇ ਵੀ ਨੇ ਹੁਣ, ਫੋਰ ਐਗਜ਼ਾਮਪਲ ਅਗਰ ਇਹਨਾਂ ਨੂੰ ਬੇਲ ਮਿਲਦੀ ਵੀ ਹੈ ਆਪਣੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਲਈ, ਤੇ ਇਹਨਾਂ ਦੇ ਉੱਪਰ ਸ਼ਰਤਾਂ ਕੋਰਟ ਹੀ ਰੱਖ ਰੱਖ ਦੇਗੀ।
ਜੀ ਜੀ। ਜਿਵੇਂ ਇਸ ਵਾਰੀ ਦਸ ਸ਼ਰਤਾਂ ਨੇ, ਉਹਨਾਂ ਵਿੱਚੋਂ ਕੁਝ ਸ਼ਰਤਾਂ ਮੈਂ ਸਾਂਝੀਆਂ ਕਰਾਂਗਾ।
ਹੂੰ ਹੂੰ ਬਿਲਕੁਲ ਜੀ,
ਉਹ ਪੰਜਾਬ ਨਹੀਂ ਆ ਸਕਦੇ, ਉਹ ਆਪਣੇ ਹਲਕੇ ਵਿੱਚ ਵੀ ਨਹੀਂ ਵਿਚਰ ਸਕਦੇ, ਤੇ ਭਾਵੇਂ ਉਹਨਾਂ ਨੂੰ ਚਾਰ ਦਿਨਾਂ ਦੀ ਇਹ ਰਾਹਤ ਮਿਲੀ ਹੈ, ਪਰ ਉਹਦੇ ਵਿੱਚ ਇੱਕ ਪੁਆਇੰਟ ਇਹ ਵੀ ਸੀ ਕਿ ਜਿੱਦਾਂ ਹੀ ਸਹੁੰ ਚੁੱਕ ਲੈਂਦੇ ਨੇ ਉੱਦਾਂ ਹੀ ਵਾਪਸ ਜਾਣਗੇ।
ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ।
ਉਸ ਸਭ ਦੇ ਵਿਚਕਾਰ ਪਰਿਵਾਰ ਨਾਲ ਤਾਂ ਮੁਲਾਕਾਤ ਹੋ ਗਈ ਹੈ, ਪਰ ਕੀ ਹੁਣ ਬਾਕੀ ਦੇ ਤਿੰਨ ਦਿਨ ਉਹ ਬਾਹਰ ਰਹਿਣਗੇ?
ਨਹੀਂ ਪ੍ਰਦੀਪ, ਟੈਕਨੀਕਲੀ ਜਿਹੜੀ ਚਾਰ ਦਿਨ ਦੀ ਸੀਗੀ, ਉਹ ਗਵਰਨਮੈਂਟ ਆਫ ਪੰਜਾਬ ਨੇ ਚਾਰ ਦਿਨ ਇਸ ਕਰਕੇ ਪਾਈ ਸੀ ਕਿ ਵੈਦਰ ਜੋ ਚੱਲ ਰਿਹਾ, ਕਈ ਜਿਸ ਤਰ੍ਹਾਂ ਡਿਬਰੂਗੜ੍ਹ ਤੋਂ ਦਿੱਲੀ ਲੈ ਕੇ ਆਏ, ਬਾਰਿਸ਼ ਬਹੁਤ ਪੈ ਗਈ, ਨਹੀਂ ਵਾਪਸ ਲੈ ਕੇ ਜਾ ਸਕੇ ਬਾਈ ਏਅਰ, ਦੋ ਦਿਨ ਰਹਿ ਵੀ ਰਹਿਣਾ ਵੀ ਪੈ ਸਕਦਾ ਹੈ, ਜਾਂ ਡਿਬਰੂਗੜ੍ਹ ਤੋਂ ਹੀ ਜਦ ਲਿਆਉਣਾ ਸੀਗਾ, ਇੱਧਰ ਮੌਸਮ ਦੇ ਹਾਲਾਤ ਖਰਾਬ ਹੋ ਜਾਂਦੇ, ਚਾਰ ਦਿਨ ਐਕਸਟਰਾ ਦਿੱਤੇ ਸੀਗੇ ਕਿ ਵੈਦਰ ਦੇ ਉਹਦੇ ਕਰਕੇ ਕਿ ਕੋਈ ਵੀ ਟੈਕਨੀਕਲ ਗਲਿਚ ਨਾ ਆ ਜਾਏ, ਤਾਂ ਕਰਕੇ ਉਹ ਚਾਰ ਦਿਨ ਹੈ।
ਜੀ। ਹੂੰ ਜੀ। ਹੂੰ ਹੂੰ ਜੀ।
ਵੈਸੇ ਤਾਂ ਉਹ ਇਹੀ ਸੀ ਪੈਰੋਲ ਕਿ ਤੁਸੀਂ ਸਹੁੰ ਚੁੱਕੋ ਔਰ ਵਾਪਸ ਆਓ।
ਹੂੰ
ਹੁਣ ਉਹ ਸਹੁੰ ਚੁੱਕ ਕੇ ਚੁੱਕ ਲਿੱਤੀ ਹੈ, ਬਸ ਜੋ ਉਹਨਾਂ ਨੂੰ ਇੱਕ ਦੋ ਘੰਟੇ ਹੋਰ ਹੈਗੇ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਲੈ ਜਾਣਗੇ।
ਜੀ। ਹੂੰ
ਚਾਰ ਦਿਨ ਇਸ ਕਰਕੇ ਲਿੱਤੀ ਗਈ ਕਿ ਕੋਈ ਵੀ ਬਾਰਿਸ਼ ਹੋ ਜਾਏ, ਕੁਛ ਹੋ ਜਾਏ, ਟੈਕਨੀਕਲ ਰੀਜ਼ਨ ਕਰਕੇ, ਤੇ ਇਸ ਕਰਕੇ ਕਿ ਚਾਰ ਦਿਨ ਉਹਨਾਂ ਨੂੰ ਰੱਖ ਸਕਦੇ ਸੀ ਬਾਹਰ।
ਹੂੰ ਅੱਛਾ ਜੀ, ਸੰਗਤ ਖੁਸ਼ੀ ਮਨਾ ਰਹੀ ਹੈ, ਸੰਗਤ ਬਹੁਤ ਖੁਸ਼ ਹੈ।
ਬਿਲਕੁਲ ਜੀ, ਸੰਗਤ ਦੇਖੋ, ਖੁਸ਼ੀ ਉਹਨਾਂ ਨੂੰ ਵੀ ਹੈ, ਇਸ ਕਰਕੇ ਹੈਗੀ ਹੈ ਕਿ ਜਿਨ੍ਹਾਂ ਦੇ ਪੁੱਤ ਉਹਨਾਂ ਨੇ ਬਚਾਏ ਵੀ ਹੋਣੇ ਆ, ਜਿਹੜੇ ਅੱਛੇ ਕੰਮ ਕਰੇ ਹੈ, ਉਹਦੇ ਕਰਕੇ ਕੁਝ ਲੋਕ ਖੁਸ਼ ਵੀ ਨੇ, ਲੱਡੂ ਵੀ ਵੰਡ ਰਹੇ ਨੇ ਉਹਨਾਂ ਦੇ ਉੱਥੇ ਖਡੂਰ ਸਾਹਿਬ ਤੇ ਇਹੀ ਹੈਗਾ ਕਿ ਦੇਖੋ, ਹੁਣ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਇਹਨਾਂ ਨੂੰ ਅੱਗੇ ਬੇਲ ਪ੍ਰੋਸੈਸ ਕੀ ਰਹਿੰਦਾ।
ਜੀ। ਹੂੰ
ਹੁਣ ਇਲੈਕਟਿਡ ਮੈਂਬਰ ਆਫ ਪਾਰਲੀਮੈਂਟ ਨੇ, ਹੁਣ ਤੱਕ ਸੰਵਿਧਾਨ ਦੇ ਅੰਡਰ ਆ ਗਏ ਨੇ।
ਜੀ, ਜੀ,
ਇਹ ਦੇਖਣੇ ਯੋਗ ਰਹੇਗਾ ਕਿ ਜਦ ਤੱਕ ਵੀਡੀਓ ਨਹੀਂ ਆਉਂਦੀ ਵੀ ਸਹੁੰ ਕਿਹਦੀ ਚੱਕੀ।
ਬਿਲਕੁਲ, ਹਾਂ ਬਿਲਕੁਲ। ਔਰ ਇਸੇ ਦੇ ਨਾਲ ਸਰਬਜੀਤ ਸਿੰਘ ਖਾਲਸਾ ਹੋਣੀ ਨੇ, ਉਹਨਾਂ ਬਾਰੇ ਵੀ ਇਹ ਚਰਚਾ ਸੁਣਨ ਨੂੰ ਮਿਲੀ ਹੈ ਕਿ ਉਹਨਾਂ ਨੇ ਕਿਹਾ ਕਿ ਅਗਲਾ ਕਦਮ ਸਾਡਾ ਉਹਨਾਂ ਦੀ ਰਿਹਾਈ ਵਾਲਾ ਹੀ ਹੋਵੇਗਾ।
ਬਿਲਕੁਲ ਜੀ, ਬਿਲਕੁਲ ਜੀ। ਦੇਖੋ ਉਹ ਪ੍ਰਦੀਪ ਜੀ, ਇੱਕ ਉਹੀ ਗੱਲ ਆ ਜਾਂਦੀ ਹੈ ਨਾ, ਲੀਗਲ ਪ੍ਰੋਸੈਸ ਹੈ।
ਜੀ।
ਹੁਣ ਉਹ ਸੰਵਿਧਾਨ ਦੇ ਦਾਇਰੇ 'ਚ ਉਹਨਾਂ ਨੂੰ ਲਿਆਏ ਨੇ।
ਹੂੰ
ਹੁਣ ਕੋਰਟ 'ਚ ਅਗਰ ਬੇਲ ਐਪਲੀਕੇਸ਼ਨ ਲੱਗਦੀ ਵੀ ਹੈ ਤੇ ਦੇਖਣ ਯੋਗ ਰਹੇਗਾ ਕਿ ਬਈ ਹੁਣ ਤਾਂ ਉਹ ਮੈਂਬਰ ਆਫ ਪਾਰਲੀਮੈਂਟ ਨੇ, ਹੁਣ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਰੈਡੀਕਲ ਨੇ।
ਹੂੰ ਜੀ,
ਹੁਣ ਉਹ ਲਫ਼ਜ਼ ਹਟ ਗਿਆ।
ਜੀ, ਹੂੰ
ਹੁਣ ਪਹਿਲੇ ਤਾਂ ਐਨ ਐਸ ਏ ਟੁੱਟੇਗੀ, ਉਸ ਤੋਂ ਬਾਅਦ ਬੇਲ ਦੀ ਫਿਰ ਐਪਲੀਕੇਸ਼ਨ ਲੱਗੇਗੀ।
ਹੂੰ ਜੀ, ਯਾਨੀ ਕਿ ਸਮਰਥਕਾਂ ਲਈ ਵੀ ਇਹ ਚੰਗੀ ਖਬਰ ਹੋ ਸਕਦੀ ਹੈ, ਇੱਕ ਤਰ੍ਹਾਂ ਇਮੇਜ ਸੁਧਰ ਜਾਏਗੀ ਹੁਣ।
ਬਿਲਕੁਲ ਜੀ।
ਕਿ ਜੇਕਰ ਉਹਨਾਂ ਨੂੰ ਰੈਡੀਕਲ ਵੀ ਮੰਨਦੇ ਸੀਗੇ ਜਾਂ ਉਹਨਾਂ ਨੂੰ ਕਿਸੇ ਵੱਖਰੇ ਸਮੁਦਾਇ ਦੇ ਨਾਲ ਜੁੜਿਆ ਹੋਇਆ ਮੰਨਦੇ ਸੀਗੇ, ਹੁਣ ਉਹਨਾਂ ਦਾ ਉਹ ਕਨੈਕਸ਼ਨ ਟੁੱਟ ਚੁੱਕਿਆ, ਉਹਨਾਂ ਦਾ ਕਨੈਕਸ਼ਨ ਭਾਰਤ ਸਰਕਾਰ ਨਾਲ ਜੁੜ ਚੁੱਕਿਆ।
ਪਰ ਇਹਦੇ 'ਚ ਪ੍ਰਦੀਪ, ਹਾਂ, ਮੈਂ ਇਹੀ ਇੱਕ ਗੱਲ ਵਿੱਚ ਐਡ ਕਰਨ ਲੱਗਿਆ ਸੀਗਾ, ਜਿਨ੍ਹਾਂ ਨੇ ਇਹ ਕਿਹਾ ਸੀ ਵੀ ਇਹ ਰੈਡੀਕਲ ਨੇ ਜਾਂ ਇਹ ਗਲਤ ਟਰੈਕ ਤੇ ਨੇ, ਅੱਜ ਉਹਨਾਂ ਦੇ ਮੂੰਹ ਤੇ ਵੀ ਇਹਨਾਂ ਨੇ ਚੁੱਪੀ ਸਾਧਤੀ ਕਿ ਮੈਂ ਸੰਵਿਧਾਨ ਦੀ ਸਹੁੰ ਚੁੱਕਣ ਆ ਗਿਆ ਵਾਂ।
ਹੂੰ ਹੂੰ ਜੀ, ਹੂੰ ਜੀ।
ਉਹਨਾਂ ਲਈ ਵੀ ਬੜੀ ਵੱਡੀ ਗੱਲ ਹੋ ਗਈ। ਜਿਹੜੇ ਇਹ ਕਹਿ ਕੇ ਇਹਨਾਂ ਨੂੰ ਇਹ ਕਹਿੰਦੇ ਸੀਗੇ ਵੀ ਇਹ ਖਾਲਿਸਤਾਨੀ ਮੰਗਦੇ ਆ, ਉਹਨਾਂ ਦੀ ਮਾਤਾ ਜੀ ਨੇ ਵੀ ਬਿਆਨ ਦੇ ਦਿੱਤਾ ਕਿ ਅਸੀਂ ਨਹੀਂ ਮੰਗਦੇ।
ਹੂੰ ਹੂੰ ਹੂੰ
ਦੂਜਾ, ਅੰਮ੍ਰਿਤਪਾਲ ਨੇ ਵੀ ਅੱਜ ਸੰਵਿਧਾਨ ਦੀ ਸਹੁੰ ਚੁੱਕ ਕੇ ਉਹ ਬੰਦਿਆਂ ਨੂੰ ਚੁੱਪੀ ਲਗਾ ਦਿੱਤੀ ਕਿ ਬਈ ਮੈਂ ਇੰਡੀਆ ਦਾ ਹੀ ਵਾਸੀ ਹਾਂ।
ਜੀ ਬਿਲਕੁਲ, ਇਹ ਸਵਾਲ ਹਰ ਉਸ ਇਨਸਾਨ ਨੂੰ ਕਰਨਾ ਚਾਹੀਦਾ ਹੈ ਕਿ ਭਾਈ ਤੁਸੀਂ, ਤੁਹਾਡੇ ਕੋਲੇ ਜ਼ਮੀਨ ਹੈ ਇੱਥੇ, ਤੁਹਾਡੇ ਕੋਲੇ ਹੱਕ ਵੀ ਹੈਗੇ ਨੇ, ਤੁਹਾਡੇ ਕੋਲੇ ਨੈਸ਼ਨੈਲਿਟੀ ਹੈ ਭਾਰਤ ਦੀ, ਫਿਰ ਵੀ ਤੁਹਾਨੂੰ ਕਿਉਂ ਲੱਗਦਾ ਕਿ ਤੁਸੀਂ ਇਸ ਮੁਲਕ ਨੂੰ ਤੋੜਨਾ ਹੈ?
ਬਿਲਕੁਲ ਜੀ।
ਤੋੜ ਕੇ ਤੁਸੀਂ ਗੁਜ਼ਾਰਾ ਕਿਵੇਂ ਕਰਨਾ ਹੈ? ਕਿਹੜੀ ਤੁਹਾਡੀ ਸਰਕਾਰ ਹੋਊਗੀ? ਕੌਣ ਤੁਹਾਨੂੰ ਹੱਕ ਦੇਵੇਗਾ? ਤੁਹਾਡਾ ਅਰਥਚਾਰਾ ਕਿਵੇਂ ਚੱਲੇਗਾ?
ਇਹ ਇੱਕ ਬਿਮਾਰ ਮਾਨਸਿਕਤਾ ਦੀ ਗੱਲ ਹੈ ਸਾਰੀ,
ਤੁਹਾਡੀ ਰਾਜਨੀਤੀ ਕੀ ਹੋਏਗੀ?
ਕਿ ਕੌਣ ਕਿਹਨੂੰ, ਮਤਲਬ ਤੁਸੀਂ ਬੱਚਿਆਂ ਨੂੰ ਕਿ ਫਿਊਚਰ ਕੀ ਦੇਵੋਗੇ,
ਹਾਂ, ਤੁਹਾਡਾ ਸਮਾਜ ਸ਼ਾਸਤਰ ਕੀ ਕਹੇਗਾ?
ਐਜੂਕੇਸ਼ਨ ਕੀ ਦੇਵੋਗੇ,
ਐਜੂਕੇਸ਼ਨ ਕੀ ਦਵੋਗੇ?
ਹਸਪੀਟਲ ਕੀ, ਮੈਡੀਕਲ ਹਸਪੀਟਲ ਕਿੱਥੋਂ ਬਣਵਾਓਗੇ?
ਜੀ।
ਮਤਲਬ ਦਸ ਗੁਰੂ ਸਾਹਿਬਾਨ ਜਿਸ ਧਰਤੀ 'ਚ ਹੋਏ, ਆਪਣੀ ਧਰਤੀ ਨੂੰ ਹੀ ਵੰਡਣ ਵਾਲਾ ਬੰਦਾ ਗੱਦਾਰ ਹੀ ਹੋ ਸਕਦਾ ਹੈ, ਉਹ ਦੇਸ਼ ਪ੍ਰੇਮੀ ਨਹੀਂ ਹੋ ਸਕਦਾ।
ਹੂੰ ਹੂੰ
ਫਿਰ ਅਸੀਂ ਇਸ ਧਰਤੀ ਦੇ ਹਾਂ, ਇੰਡੀਆ ਸਾਡਾ ਮੁਲਕ ਹੈ।
ਹੂੰ ਜੀ।
ਦਸ ਗੁਰੂ ਸਾਹਿਬਾਨ ਇੱਥੇ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਦੀ ਨਹੀਂ ਕਿਹਾ, ਚਾਹੇ ਉਹ ਮੁਗਲਾਂ ਨਾਲ ਵੀ ਲੜੇ, ਕਿ ਜੀ ਅਸੀਂ ਆਪਣਾ ਅਲੱਗ ਪੰਜਾਬ ਬਣਾਉਣਾ ਹੈ।
ਹੂੰ
ਨਹੀਂ, ਕਿਸੇ ਨੇ ਵੀ ਨਹੀਂ ਕਿਹਾ।
ਜੀ ਜੀ।
ਮਹਾਰਾਜਾ ਰਣਜੀਤ ਸਿੰਘ ਨੇ ਅਫਗਾਨਿਸਤਾਨ, ਕਾਬੁਲ, ਕੰਧਾਰ ਤੋਂ ਲੈ ਕੇ ਸਾਰਾ ਕੁਝ ਜੀਤਿਆ, ਪੂਰਾ ਇੱਥੇ ਰਾਜ ਕਰਿਆ।
ਸਾਰਾ ਕੁਝ ਜਿੱਤ ਲਿਆ, ਹੂੰ
ਅਗਰ ਉਹ ਚਾਹੁੰਦੇ ਤੇ ਉਹ ਵੀ ਅਲੱਗ ਪੰਜਾਬ ਕੱਢ ਕੇ ਲੈ ਜਾਂਦੇ।
ਹੂੰ
ਤੇ ਇਹ ਬੜੀਆਂ ਊਟ ਪਟਾਂਗ ਗੱਲਾਂ ਹੁੰਦੀਆਂ ਨੇ ਇਹਨਾਂ ਦੀਆਂ।
ਹੂੰ
ਇਹ ਇੱਕ ਬੈਡ, ਜਿਹਨੂੰ ਕਹਿੰਦੇ ਆ ਬਿਮਾਰ ਮਾਨਸਿਕਤਾ ਦੀ ਆਈਡੀਓਲੋਜੀ।
ਇੱਥੇ ਇੱਕ ਗੱਲ ਮੈਂ ਹੋਰ ਕਰਨਾ ਚਾਹਾਂਗਾ ਸਰਬਜੀਤ ਜੀ, ਕਿ ਜਿਵੇਂ ਤੁਸੀਂ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਦਿੱਲੀ ਤਖਤ ਤੋਂ ਲੈ ਕੇ ਕਾਬੁਲ, ਕੰਧਾਰ, ਅਫਗਾਨਿਸਤਾਨ ਸਾਰੇ ਕਿਤੇ ਰਾਜ ਕੀਤਾ।
ਹਾਂਜੀ। ਕਾਬੁਲ ਕੰਧਾਰ ਤੱਕ, ਬਿਲਕੁਲ ਜੀ।
ਸਾਡੇ ਗੁਰੂਆਂ ਨੇ ਵੀ ਕੀਤਾ।
ਬਿਲਕੁਲ ਜੀ।
ਉਸ ਤੋਂ ਬਾਅਦ ਸਾਡੇ ਬਹੁਤ ਸਾਰੇ ਰਾਜੇ ਵੀ ਨੇ ਜਿਨ੍ਹਾਂ ਨੇ ਕੀਤਾ।
ਬਿਲਕੁਲ ਜੀ।
ਠੀਕ ਹੈ ਜੀ। ਇਹ ਸਭ ਦੇ ਵਿਚਕਾਰ ਜਦੋਂ ਅੰਗਰੇਜ਼ਾਂ ਦਾ ਸ਼ਾਸਨ ਆਉਂਦਾ ਹੈ, ਸਾਡੇ ਜੋ ਸ਼ਹੀਦ ਹੋਏ ਨੇ, ਚਾਹੇ ਉਹ ਲਾਹੌਰ ਤੋਂ ਹੋਏ ਜਾਂ ਪਾਕਿਸਤਾਨ ਤੋਂ, ਕਿਸੇ ਵੀ ਇਲਾਕੇ 'ਚੋਂ ਹੋਏ, ਉਹਨਾਂ ਨੇ ਇਸ ਦੇਸ਼ ਦੇ ਲੋਕਾਂ ਦੇ ਲਈ ਕੁਰਬਾਨੀ ਦਿੱਤੀ ਹੈ, ਇੰਡੀਆ ਲਈ, ਭਾਰਤ ਦੇ ਲਈ।
ਹਾਂਜੀ। ਇੰਡੀਆ ਲਈ, ਬਿਲਕੁਲ ਜੀ।
ਠੀਕ ਹੈ, ਤਾਂ ਕਿਉਂ ਨਾ ਅਸੀਂ ਇਸੇ ਦੇਸ਼ ਨੂੰ ਆਪਣਾ ਮੰਨ ਕੇ ਇਹਦੀ ਵਿਕਾਸ ਦੇ ਵਿੱਚ, ਇਹਦੀ ਰਾਜਨੀਤੀ ਦੇ ਵਿੱਚ ਵੱਡਾ ਹਿੱਸਾ ਪਾ ਕੇ ਇਸੇ ਦੇਸ਼ ਇਸੇ ਦੇਸ਼ ਦੀ ਰਾਜਨੀਤੀ ਨੂੰ ਚਲਾਈਏ।
ਹਾਂ ਪ੍ਰਦੀਪ, ਜਦ ਇੰਡੀਅਨ ਖਿਲਾੜੀ ਕੋਈ ਤਮਗਾ ਜਿੱਤ ਕੇ ਆਂਦਾ ਪੰਜਾਬ ਦਾ ਵੀ, ਉੱਥੇ ਇਹ ਕਿਹਾ ਜਾਂਦਾ ਕਿ ਇੰਡੀਆ ਦਾ ਖਿਡਾਰੀ, ਉੱਥੇ ਪੰਜਾਬ ਦਾ ਨਹੀਂ ਕਿਹਾ ਜਾਂਦਾ।
ਹੂੰ ਬਿਲਕੁਲ। ਹੂੰ
ਉਦੋਂ ਤਾਂ ਇਹ ਹਾਰ ਮਾਲਾ ਪਾਉਂਦੇ ਨੇ ਕਿ ਸਾਡਾ ਪੰਜਾਬੀ ਸ਼ੇਰ ਜੀਤ ਕੇ ਆਇਆ, ਫਿਰ ਇਹ ਕਿਉਂ ਨਹੀਂ ਕਹਿੰਦੇ ਕਿ ਸਾਡਾ ਅਲੱਗ ਪੰਜਾਬੀ ਸ਼ੇਰ ਜੀਤ ਕੇ ਆਇਆ, ਅਲੱਗ ਪੰਜਾਬ ਦਾ?
ਜੀ। ਹੁਣ ਬਾਹਰਲੀ ਪਾਰਲੀਮੈਂਟ ਹੋਵੇ ਕੋਈ ਜਾਂ ਬਾਹਰਲਾ ਕੋਈ ਵੀ ਸਿਆਸੀ ਅਦਾਰਾ ਹੋਵੇ, ਜਿੱਥੇ ਕੋਈ ਪੰਜਾਬੀ ਹੁੰਦਾ, ਉੱਥੇ ਪੰਜਾਬੀਆਂ ਦੇ ਜਾਣ ਨਾਲ ਕੀ ਹੋਵੇਗਾ?
ਹੂੰ ਹੂੰ ਬਿਲਕੁਲ ਜੀ। ਜੇ ਇਹ ਕਹਿੰਦੇ ਜੇ ਸਾਨੂੰ ਖਾਲਿਸਤਾਨ ਚਾਹੀਦਾ ਹੈ, ਤੇ ਕੈਨੇਡਾ ਇੰਨੀ ਵੱਡੀ ਧਰਤੀ ਹੈ, ਇੰਨਾ ਜਗ੍ਹਾ ਪਈ ਹੈ, ਇੰਨਾ ਪੰਜਾਬੀ ਉੱਥੇ ਵਸਦਾ ਹੈ, ਮੈਮੋਰੈਂਡਮ ਵੀ ਉੱਥੇ ਕੱਢਦੇ ਨੇ, ਖਾਲਿਸਤਾਨ ਮੈਮੋਰੈਂਡਮ ਹਰ ਸਾਲ, ਤੇ ਉੱਥੇ ਹੀ ਵਸਾ ਲੈਣ ਇੱਕ ਪੂਰੀ ਦੁਨੀਆ ਨੂੰ, ਨਾਲੇ ਇਹੋ ਜੋ ਵੀ ਇਹਨਾਂ ਨੇ ਅਲੱਗ ਦੇਸ਼ ਉੱਥੇ ਵਸਾਇਆ ਕੈਨੇਡਾ ਦੇ ਵਿੱਚ ਆ ਕੇ, ਤੇ ਕਿੰਨਾ ਐਗਜ਼ਾਮਪਲ ਸੈੱਟ ਹੋ ਜਾਊਗਾ।
ਹੂੰ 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 ਪਰ ਕੋਈ ਚਾਹੇ ਕੈਨੇਡਾ ਹੈ ਚਾਹੇ ਭਾਰਤ ਹੈ, ਉਹ ਕਿਉਂ ਇਜਾਜ਼ਤ ਦਊਗਾ ਕਿ ਤੁਸੀਂ ਸਾਡੇ ਮੁਲਕ ਨੂੰ ਤੋੜ ਕੇ ਕੁਝ ਹੋਰ ਬਣਾ ਲਓ? ਤੁਸੀਂ ਉਸੇ ਤੇ ਕਿਉਂ ਨਹੀਂ ਰਾਜ ਕਰਦੇ?
ਉਹੀ ਹਾਂ, ਮੈਂ ਉਹੀ ਤਾਂ ਕਹਿ ਰਿਹਾ ਨਾ। ਉਹ
ਤੁਸੀਂ ਲੋਕਾਂ ਦੇ ਦਿਲ ਜਿੱਤੋ, ਤੁਸੀਂ ਇਲੈਕਸ਼ਨ ਜਿੱਤੋ।
ਪ੍ਰਦੀਪ, ਇਹ ਇੱਥੇ ਹੀ ਸਿਰਫ ਗੱਲਾਂ ਚੱਲਦੀਆਂ, ਅਗਲੇ ਉੱਥੇ ਸੂਈ ਨਹੀਂ ਇੱਧਰ ਦੀ ਉੱਧਰ ਕਰਨ ਦਿੰਦੇ।
ਹੂੰ ਹੂੰ
ਉੱਥੇ ਕਰਕੇ ਦੇਖੋ ਨਾ,
ਬਿਲਕੁਲ।
ਫਿਰ ਪਤਾ ਲੱਗਿਆ ਜੇ ਉਹਨਾਂ ਦੇ ਦੇਸ਼ ਨੂੰ ਤੋੜਨ ਦੀ ਗੱਲ ਕਰੋਗੇ, ਅਗਲੇ ਦਿਨ ਨਾਲ ਰਾਤ ਨੂੰ ਟਰੈਲੀਆਂ ਦੇ ਜਹਾਜ਼ ਭਰ ਭਰ ਕੇ ਤੁਹਾਨੂੰ ਵਾਪਸ ਭੇਜਣ।
ਹੂੰ ਬਿਲਕੁਲ।
ਇਹ ਤਾਂ ਸਿਰਫ ਸਾਰੀ ਗੱਲ ਛੱਡੋ, ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨਾ ਬਿਹਾਰ ਉਹਨਾਂ ਦਾ ਜਨਮ ਸਥਾਨ ਹੈ, ਫਿਰ ਇਹ ਕੀ ਕਰਨਗੇ?
ਜੀ।
ਇਹ ਬਦਲਣਗੇ, ਸਥਾਨ ਬਦਲ ਲੈਣਗੇ,
ਨਹੀਂ, ਫੇਰ ਪਾਸਪੋਰਟ ਲੈ ਕੇ ਜਾਣਾ ਪਿਆ ਕਰੂ ਬਿਹਾਰ।
ਫਿਰ ਫਿਰ ਪਾਸਪੋਰਟ ਲੈ ਕੇ ਆਉਣਗੇ।
ਹੂੰ
ਹੇਮਕੁੰਟ ਸਾਹਿਬ ਉੱਤਰਾਖੰਡ ਵਿੱਚ ਹੈ, ਇਹ ਫਿਰ ਕੀ ਕਰਨਗੇ?
ਜੀ।
ਪਾਸਪੋਰਟ ਲੈ ਕੇ ਜਾਣਗੇ ਉੱਥੇ।
ਹੂੰ
ਗੱਲ ਉਹ ਕਰਨ ਜੇ ਹੁਣ ਦਿੱਲੀ ਬੰਗਲਾ ਸਾਹਿਬ ਗੁਰਦੁਆਰਾ, ਰਕਾਬਗੰਜ ਹੈ, ਸੀਸਗੰਜ ਹੈ, ਤੇ ਗੁਰੂ ਮਹਾਰਾਜ ਨੇ ਇੰਡੀਆ ਭਾਰਤ ਇੱਥੇ ਦੀ ਧਰਤੀ ਵਾਸਤੇ ਸੀਸ ਦਿੱਤੇ, ਆਪਣੇ ਚਾਰੋਂ ਸਾਹਿਬਜ਼ਾਦੇ ਉਹਨਾਂ ਨੇ ਉਹ ਸ਼ਹੀਦ ਹੋਏ ਉਹਨਾਂ ਦੇ, ਤੇ ਇਸ ਧਰਤੀ ਤੇ ਹੋਏ ਚਮਕੌਰ ਦੀ ਗੜ੍ਹੀ ਤੇ, ਕੋਈ ਉਹ ਕਿਧਰੇ ਹੋਰ ਨਹੀਂ ਹੋਏ।
ਜੀ। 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 ਜੀ।
ਤੇ ਇਹ ਤਾਂ ਇੱਕ ਬੜੀ ਦੇਖੋ ਹਰ ਇੱਕ ਦੀ ਆਪਣੀ ਆਪਣੀ ਸੋਚ ਹੈ, ਕਿਸੇ ਦੀ ਮਾਨਸਿਕਤਾ ਕੁਛ ਹੈ, ਕਿਸੇ ਦੀ ਮਾਨਸਿਕਤਾ ਕੁਛ ਹੈ, ਪਰ ਇਹ ਇੱਕ ਬਿਮਾਰ ਸੋਚ ਹੈ, ਇਹ ਨਹੀਂ ਹੋਣੀ ਚਾਹੀਦੀ ਆਪਣੇ ਦੇਸ਼ ਦੇ ਲਈ।
ਹੂੰ ਹੂੰ ਪਰ ਜੋ ਸਿਨੈਰੀਓ ਅੱਜ ਹੋਇਆ ਏ, ਇੱਕ ਮੈਂਬਰ ਪਾਰਲੀਮੈਂਟ ਵਜੋਂ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕੀ ਹੈ, ਉਹ ਸ਼ਾਇਦ ਕਿਤੇ ਨਾ ਕਿਤੇ ਇਸ ਬਿਮਾਰ ਮਾਨਸਿਕਤਾ ਦਾ ਇਲਾਜ ਲੱਭਣ ਦੇ ਵਿੱਚ ਮਦਦ ਕਰੇਗਾ।
ਬਿਲਕੁਲ ਜੀ।
ਕਿਤੇ ਨਾ ਕਿਤੇ ਲੋਕ ਇਸ ਗੱਲ ਤੋਂ ਸੁਚੇਤ ਹੋਣਗੇ ਕਿ ਲੋਕਤੰਤਰ ਦੇ ਵਿੱਚ ਸੰਵਿਧਾਨ ਤੋਂ ਵੱਡਾ ਕੁਝ ਵੀ ਨਹੀਂ
ਨਹੀਂ ਹੈ। ਉਸੇ ਸੰਵਿਧਾਨ ਦੇ ਅੰਡਰ ਇਲੈਕਸ਼ਨ ਲੜੇ ਨੇ।
ਚਾਹੇ ਉਹ ਕੋਈ ਸ਼ਖਸ ਹੈ, ਚਾਹੇ ਕੋਈ ਵਿਚਾਰਧਾਰਾ ਹੈ, ਚਾਹੇ ਉਹ ਕੋਈ ਨਿਯਮ ਹੈ, ਚਾਹੇ ਕਾਨੂੰਨ ਹੈ, ਸੰਵਿਧਾਨ ਤੋਂ ਉੱਪਰ ਕੋਈ ਵੀ ਆਈਡੀਓਲੋਜੀ ਨਹੀਂ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਅੰਮ੍ਰਿਤਪਾਲ ਦੇ ਸਹੁੰ ਚੁੱਕਣ ਤੋਂ ਬਾਅਦ ਹੁਣ ਕੀ ਚੇਂਜਸ ਆਉਣਗੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਖਾਸ ਤੌਰ ਤੇ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹੋਵੇਗੀ ਮੁਲਾਕਾਤ ਇੱਕ ਨਵੀਂ ਚਰਚਾ ਦੇ ਨਾਲ, ਉਦੋਂ ਤੱਕ ਲਈ ਦੇਖਦੇ ਰਹਿਣਾ Political Hub ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।